ਧਨਾਸਰੀ ਮਹੱਲਾ ਨੌਵਾਂ। ਸਾਧੋ ਇਹੁ ਜਗੁ ਭਰਮ ਭੁਲਾਨਾ, ਰਾਮ ਨਾਮ ਕਾ ਸਿਮਰਨ ਛੋਡਿਆ, ਮਾਇਆ ਹਾਥ ਬਿਕਾਨਾ। ਰਹਾਉ। ਮਾਤ ਪਿਤਾ ਭਾਈ ਸੁਤ ਬਨਤਾ, ਤਾ ਕੈ ਰਸ ਲਪਟਾਨਾ। ਜੋਬਨ ਧਨ ਪ੍ਰਭਤਾ ਕੈ ਮਦ ਮੈਂ, ਅਹਨਿਸ ਰਹੈ ਦੀਵਾਨਾ। ਦੀਨ ਦਿਆਲ ਸਦਾ ਦੁਖ ਭੰਜਨ, ਤਾਂ ਸਿਉ ਮਨ ਨਾ ਲਗਾਨਾ। ਜਨ ਨਾਨਕ ਕੋਟਨ ਮੈਂ ਕਿਨਹੂ, ਗੁਰਮੁਖ ਹੋਏ ਪਛਾਨਾ। ਦੀਨ ਦਿਆਲ ਸਦਾ ਦੁਖ ਭੰਜਨ, ਤਾ ਸਿਉ ਮਨ ਨਾ ਲਗਾਨਾ। ਜਨ ਨਾਨਕ ਕੋਟਨ ਮੈਂ ਕਿਨਹੂ, ਗੁਰਮੁਖ ਹੋਏ ਪਛਾਨਾ। ਵਾਲੀਏ ਕੁਲ ਆਲਮ ਸਰਵਰੇ ਕਾਇਨਾਤ, ਜੁਗੋ ਜੁਗ ਅਟਲ, ਚਵਰ ਛਤਰ ਤਖਤ ਦੇ ਮਾਲਕ ਗਰੀਬ ਨਵਾਜ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ, ਸਤਿਗੁਰ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸਵੇਰ ਦੇ ਸੱਜੇ ਦੀਵਾਨਾਂ ਦੀਆਂ ਹਾਜ਼ਰੀਆਂ ਭਰ ਰਹੇ ਗੁਰੂ ਸਵਾਰੇ ਵਡਭਾਗੇ ਆਂ। ਸਾਹਿਬ ਨੇ ਕਿਰਪਾ ਕਰਕੇ ਸਤ ਸੰਗਤ ਦੀਆਂ ਘੜੀਆਂ ਬਖਸ਼ੀਆਂ। ਲੜੀਵਾਰ ਅੰਮ੍ਰਿਤਮਈ ਬਾਣੀ ਕੀ ਵਿਚਾਰ ਦੌਰਾਨ ਧਨਾਸਰੀ ਰਾਗ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦਾ ਪਾਵਨ ਬਚਨ ਛੇ ਸੌ ਚੁਰਾਸੀ ਪਚਾਸੀ ਅੰਕ ਪੁਰ ਸੁਭਾਇਮਾਨ ਹੈ, ਜਿਸ ਦਾ ਪਾਠ ਆਪਾਂ ਮੰਗਲ ਰੂਪ ਵਿੱਚ ਸ਼ਰਵਣ ਕੀਤਾ ਹੈ। ਆਓ ਸਤਿਗੁਰ ਜੀਆਂ ਕੇ ਇਹਨਾਂ ਬਚਨਾਂ ਨਾਲ ਜੁੜੀਏ। ਹਜ਼ੂਰ ਵੱਲੋਂ ਬਖਸ਼ਿਸ਼ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਕਿਰਪਾ ਕਰਦੇ ਕਿ ਇਹ ਜਿਹੜਾ ਸੰਸਾਰ ਜੱਗ ਹੈ, ਆਖਿਆ ਵੀ ਇਹਨੇ ਸਾਨੂੰ ਭਰਮ ਵਿੱਚ ਪਾਇਆ ਹੋਇਆ ਹੈ।
ਸਾਧੋ ਇਹੁ ਜਗੁ ਭਰਮ ਭੁਲਾਨਾ। ਮਹਾਰਾਜ ਕਹਿੰਦੇ ਵੀ ਇਹ ਜਿਹੜਾ ਜੱਗ ਸੰਸਾਰ ਹੈ, ਇਹ ਇੱਦਾਂ ਸਮਝੋ ਵੀ ਜਿਵੇਂ ਇੱਕ ਭਰਮ ਹੈ। ਸਤਿਗੁਰੂ ਦੀ ਬਾਣੀ ਨੂੰ ਪੁੱਛੀਏ, ਮਹਾਰਾਜ ਭਰਮ ਕੀ? ਮਾਧਵੇ ਕਿਆ ਕਹੀਐ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਸਾਹਿਬ ਕਹਿੰਦੇ ਭਰਮ ਕੀ ਹੈ ਕਿ ਜਿਸ ਚੀਜ਼ ਨੂੰ ਅਸੀਂ ਜੋ ਸਮਝ ਲਿਆ, ਜੋ ਮੰਨ ਲਿਆ, ਅਸਲ ਵਿੱਚ ਉਹ ਉੱਦਾਂ ਦਾ ਹੁੰਦਾ ਨਹੀਂ, ਉਹ ਅਸਲ ਵਿੱਚ ਉਹ ਹੈ ਨਹੀਂ। ਇਹਨੂੰ ਫਿਰ ਵਿਦਵਾਨ ਪੁਰਸ਼ਾਂ ਨੇ ਦ੍ਰਿਸ਼ਟ ਦੋਸ਼ ਵੀ ਆਖਿਆ, ਨਜ਼ਰ ਦਾ ਭੁਲੇਖਾ। ਤੇ ਅਸੀਂ ਬਾਣੀ ਚੋਂ ਸਮਝਿਆ, ਮਹਾਰਾਜ ਨੇ ਬੜੀਆਂ ਪਿਆਰੀਆਂ ਉਦਾਹਰਨਾਂ ਦਿੱਤੀਆਂ। ਨਰਪਤ ਏਕ ਸਿੰਘਾਸਣ ਸੋਇਆ, ਸੁਪਨੇ ਭਇਆ ਭਿਖਾਰੀ। ਅਸ਼ਤ ਰਾਜ ਬਿਸ਼ਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਰਾਜਾ ਸਿੰਘਾਸਨ ਤੇ ਸੁੱਤਾ, ਸੁਪਨਾ ਆਇਆ, ਭਿਖਾਰੀ ਬਣ ਗਿਆ। ਭਿਖਾਰੀ ਬਣਿਆ ਤੇ ਦਰ ਦਰ ਤੇ ਮਹਾਰਾਜ ਕਹਿੰਦੇ ਮੰਗਦਾ ਹੈ। ਰਾਜ ਭਾਗ ਉਹਦੇ ਕੋਲ ਨੇ, ਪਹਿਰੇਦਾਰ ਸਿਪਾਹੀ ਉਹਦੀ ਹਿਫਾਜ਼ਤ ਵਾਸਤੇ ਉਹਦੇ ਪਲੰਘ ਦੇ ਇਰਦ ਗਿਰਦ ਖਲੋਤੇ ਨੇ, ਪਰ ਉਹ ਸੁਪਨੇ 'ਚ ਭਿਖਾਰੀ ਹੈ ਤੇ ਸੋਚਦਾ ਵੀ ਮੇਰਾ ਜਿਹੜਾ ਰਾਜ ਹੈ ਖੁੱਸ ਗਿਆ, ਦੁਖੀ ਹੋਇਆ। ਅਸੀਂ ਵੀ ਜਦੋਂ ਕਿਸੇ ਸੁਪਨੇ 'ਚ ਹੁੰਨੇ ਆ, ਹੁਣ ਹੈ ਸਾਡੇ ਕੋਲ ਸਾਰਾ ਕੁਛ ਹੀ ਹੈ, ਕਿਉਂਕਿ ਮਹਾਰਾਜ ਨੇ ਆਖਿਆ ਵੀ ਸਭ ਤੋਂ ਉੱਤਮ ਵਸਤੂ ਕੀ ਹੈ? ਇਹ ਦਾਤ ਸਰੀਰ ਜੋ ਮਾਲਕ ਨੇ ਬਖਸ਼ਿਆ ਹੈ। ਫਿਰ ਜਿਹੜੇ ਸਵਾਸ ਸਾਨੂੰ ਆ ਰਹੇ ਨੇ, ਹਜ਼ੂਰ ਕਹਿੰਦੇ ਇਹ ਉੱਤਮ ਹੈ। ਫਿਰ ਇਹਦਾ ਜਿਹੜੇ ਪੁਰਾਣੇ ਪੁਰਖ ਨੇ ਉਹਨਾਂ ਨੇ ਆਖਿਆ ਵੀ ਤੰਦਰੁਸਤੀ ਨਿਆਮਤ ਹੈ, ਸਰੀਰ ਹੈ, ਸਵਾਸ ਨੇ, ਤੰਦਰੁਸਤੀ ਹੈ, ਖਾਣ ਵਾਸਤੇ ਭੋਜਨ ਹੈ, ਪਹਿਨਣ ਵਾਸਤੇ ਕੱਪੜੇ ਨੇ, ਸਿਰ ਤੇ ਛੱਤ ਹੈ।
ਹੁਣ ਕਹਿੰਦੇ ਵੀ ਉਹਦਾ ਸ਼ੁਕਰਾਨਾ ਕਰਿਆ ਕਰ। ਪਰ ਕੀ ਹੁੰਦਾ, ਕਿਉਂਕਿ ਗੱਲ ਭਰਮ ਦੀ ਹੋ ਰਹੀ ਹੈ, ਸੁਪਨੇ ਦੀ ਹੋ ਰਹੀ ਹੈ। ਅਸੀਂ ਬਹੁਤ ਸਮਾਂ ਸੁਪਨੇ 'ਚ ਗੁਜ਼ਾਰਦੇ ਹਾਂ। ਜੋ ਕੁਝ ਸਾਡੇ ਕੋਲ ਹੈ ਉਹਨੂੰ ਤੇ ਅਸੀਂ ਮਾਣਦੇ ਹੀ ਨਹੀਂ। ਅਸੀਂ ਤੇ ਸੁਰਤ ਨੂੰ ਅਗਾਂਹ ਲੈ ਜਾਂਦੇ ਹਾਂ ਵੀ ਜੇ ਇੱਦਾਂ ਹੋਵੇ ਤੇ ਇੱਦਾਂ ਕਰੀਏ, ਜੇ ਆਹ ਮਿਲ ਜਾਏ ਤੇ ਇੱਦਾਂ ਹੋ ਜਾਏਗਾ। ਪਰ ਸਾਹਿਬ ਕਹਿੰਦੇ ਵੀ ਜੋ ਕੁਝ ਹੈ ਉਹਦੇ ਸ਼ੁਕਰਾਨੇ ਵਿੱਚ ਰਹਿ। ਇੱਕ ਸਮੇਂ ਦੀ ਖੇਡ ਹੈ, ਜੋ ਕੁਝ ਅੱਜ ਹੈ ਦੋ ਚਾਰ ਸਾਲ ਪਹਿਲਾਂ ਨਹੀਂ ਸੀ। ਇਸੇ ਤਰ੍ਹਾਂ ਦੋ ਚਾਰ ਸਾਲ ਹੋਰ ਲੰਘਣਗੇ, ਜੋ ਕੁਝ ਮਿਲਣਾ ਆ ਮਿਲ ਜਾਏਗਾ। ਮਾਧਵੇ ਕਿਆ ਕਹੀਐ ਭ੍ਰਮ ਐਸਾ, ਜੈਸਾ ਮਾਨੀਐ ਹੋਏ ਨ ਤੈਸਾ। ਮਹਾਰਾਜ ਕਹਿੰਦੇ ਜਿਵੇਂ ਦਾ ਮੰਨੇਗਾ ਉਦਾਂ ਦਾ ਹੈ ਨਹੀਂ। ਹੁਣ ਇਸ ਸੰਸਾਰ ਦੀ, ਇਸ ਜੱਗ ਦੀ ਸੱਚਾਈ ਤੇ ਗੁਰੂ ਸਮਝਾਏਗਾ ਤਾਂ ਸਮਝ ਲੱਗੇਗੀ। ਮਹਾਰਾਜ ਤੁਸੀਂ ਦੱਸੋ ਕਿਉਂ ਭਰਮ ਵਿੱਚ ਅਸੀਂ ਭੁੱਲੇ ਰਹਿੰਦੇ ਹਾਂ? ਕਿਉਂ ਇਹ ਜੱਗ ਸਾਨੂੰ ਭਰਮ ਵਿੱਚ ਭੁਲਾ ਕੇ ਰੱਖਦਾ ਹੈ? ਕੀ ਕਾਰਨ ਹੈ? ਸਾਹਿਬ ਕਹਿੰਦੇ RAM ਨਾਮ ਕਾ ਸਿਮਰਨ ਛੋਡਿਆ, ਮਾਇਆ ਹਾਥ ਬਿਕਾਨਾ। ਕਹਿੰਦੇ ਕਿਉਂ ਐਸਾ ਹੋਇਆ? ਪਰਮੇਸ਼ਰ ਦੀ ਯਾਦ ਨੂੰ ਛੱਡਤਾ, ਵਿਸਾਰਤਾ ਤੇ ਮਾਇਆ ਦੇ ਹੱਥ 'ਚ ਵਿਕ ਗਏ। ਤੇ ਵੇਖੋ ਜਿਹੜੀ ਚੀਜ਼ ਵਿਕ ਜਾਂਦੀ ਹੈ ਉਹਦੇ ਤੇ ਕੋਈ ਅਖਤਿਆਰ ਤੇ ਨਹੀਂ ਨਾ ਰਹਿੰਦਾ। ਅਸੀਂ ਵੇਚੀ ਨਹੀਂ, ਸਾਡੇ ਕੋਲ ਹੈ, ਉਹ ਵਸਤੂ ਸਾਡੀ ਆਪਣੀ ਹੈ, ਅਸੀਂ ਉਹਨੂੰ ਜਿਵੇਂ ਚਾਹੀਏ ਵਰਤ ਲਈਏ। ਪਰ ਜੇ ਕੋਈ ਵਸਤੂ ਅਸੀਂ ਵੇਚ ਦਈਏ ਤੇ ਜੇ ਬੰਦਾ ਫੇਰ ਆਖੇ ਵੀ ਇਹਨੂੰ ਇੱਦਾਂ ਨਹੀਂ ਇੱਦਾਂ ਕਰ, ਅਗਲਾ ਕਹੇਗਾ ਵੀ ਹੁਣ ਤੇਰੀ ਨਹੀਂ ਕਿਉਂਕਿ ਤੂੰ ਤੇ ਵੇਚਤੀ ਹੈ।
ਸਾਹਿਬ ਕਹਿੰਦੇ ਵੀ ਅਸੀਂ ਕੀ ਕੀਤਾ? ਅਸੀਂ ਆਪਣੇ ਜੀਵਨ ਨੂੰ, ਆਪਣੇ ਮਨ ਨੂੰ ਮਾਇਆ ਦੇ ਹੱਥੋਂ ਵੇਚ ਦਿੱਤਾ। ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਮਾਇਆ ਕੀ? ਜਿਹਦੇ ਨਾਲ ਰੱਬ ਭੁੱਲਦਾ ਹੋਵੇ, ਉਹ ਪੈਸੇ ਹੋਣ, ਕੋਈ ਅਹੁਦਾ ਹੋਵੇ, ਕਿਸੇ ਵੀ ਤਰ੍ਹਾਂ ਦਾ ਹੋ ਸਕਦੀ ਹੈ। ਤੇ ਜਦੋਂ ਮਹਾਰਾਜ ਕਹਿੰਦੇ ਵੀ ਉਹਦੇ ਹੱਥੀਂ ਅਸੀਂ ਵੇਚ ਦਿੱਤਾ, ਫਿਰ ਉਹਦੇ ਤੇ ਸਾਡਾ ਕੋਈ ਇਖਤਿਆਰ ਨਹੀਂ, ਸਾਡੀ ਕੋਈ ਪਕੜ ਨਹੀਂ। ਅੱਛਾ, ਜੇ ਅਸੀਂ ਚਾਹੁੰਦੇ ਵੀ ਸਾਡੀ ਪਕੜ ਹੋਵੇ, ਅਸੀਂ ਆਪਣੇ ਅਨੁਸਾਰ ਹੀ ਚਲਾਈਏ, ਫਿਰ ਮਹਾਰਾਜ ਕਹਿੰਦੇ ਸਿਮਰਨ ਨਾਲ ਜੁੜਨਾ ਪੈਣਾ, ਪਰਮੇਸ਼ਰ ਦੀ ਯਾਦ ਨਾਲ ਜੁੜਨਾ ਪੈਣਾ, ਤਾਂ ਕਿ ਇਹ ਜਿਹੜਾ ਮਨ ਹੈ ਇਹ ਵਸ ਚ ਆਏ। ਤੇ ਇਸ ਸ਼ਬਦ ਦੀ ਵਿਆਖਿਆ ਨਾਲ ਤੁਸੀਂ ਜੁੜੇ। ਕਿਤੈ ਪ੍ਰਕਾਰ ਨਾ ਟੁੱਟੋ ਪ੍ਰੀਤ, ਜੋ ਮਰਜ਼ੀ ਹੋਈ ਜਾਏ, ਜਿੱਦਾਂ ਦਾ ਮਰਜ਼ੀ ਸਮਾਂ ਆਵੇ, ਪਰ ਕੀ ਹੈ, ਕਿਤੇ ਪ੍ਰਕਾਰ ਨਾ ਟੁੱਟੋ ਪ੍ਰੀਤ। ਸਿੱਖ ਦੀ ਗੁਰੂ ਨਾਲੋਂ ਪ੍ਰੀਤ ਨਹੀਂ ਟੁੱਟਣੀ ਚਾਹੀਦੀ। ਸਿੱਖ ਦਾ ਗੁਰੂ ਤੇ ਭਰੋਸਾ ਬਣਿਆ ਰਹਿਣਾ ਚਾਹੀਦਾ। ਦਾਸ ਤੇਰੇ ਕੀ ਨਿਰਮਲ ਰੀਤ, ਕਿਉਂਕਿ ਜਿਨ੍ਹਾਂ ਦੀ ਪ੍ਰੀਤ ਨਹੀਂ ਨਾ ਟੁੱਟਦੀ, ਜਿਨ੍ਹਾਂ ਦਾ ਨੇਹ ਨਹੀਂ ਟੁੱਟਦਾ, ਮਹਾਰਾਜ ਕਹਿੰਦੇ ਉਹਨਾਂ ਸੇਵਕਾਂ ਦੀ ਰੀਤ ਨਿਰਮਲ ਹੁੰਦੀ ਹੈ। ਉਹਨਾਂ ਦਾ ਜੀਵਨ ਮੈਲ ਤੋਂ ਰਹਿਤ ਹੁੰਦਾ, ਉਹ ਖੇੜੇ ਵਿੱਚ ਹੁੰਦੇ ਨੇ, ਆਨੰਦ ਵਿੱਚ ਹੁੰਦੇ ਨੇ। ਰੀਤ ਸੋਹਣੀ ਨਾ ਜੀਵਨ ਦੀ। ਜੀ ਪ੍ਰਾਣ ਮਨ ਧਨ ਤੇ ਪਿਆਰਾ, ਜਿਨ੍ਹਾਂ ਨੇ ਮਾਇਆ ਹੱਥੋਂ ਵੇਚਿਆ, ਹੁਣ ਉਹ ਤੇ ਗੱਲ ਨਹੀਂ ਨਾ ਸਮਝ ਸਕਦੇ। ਪਰ ਜਿਨ੍ਹਾਂ ਦੀ ਪ੍ਰੀਤ ਹੈ ਪਿਆਰੇ ਨਾਲ, ਸਾਹਿਬ ਕਹਿੰਦੇ ਉਹਨਾਂ ਨੂੰ ਆਪਣੇ ਜੀ ਤੋਂ ਵੀ ਪਿਆਰਾ, ਆਪਣੇ ਜੀਵਨ ਤੋਂ ਵੀ ਪਿਆਰਾ ਹੈ। ਜੋਬਨ ਜਾਂਦੇ ਨਾ ਡਰਾਂ ਜੇ ਸ਼ਾਹ ਪ੍ਰੀਤ ਨਾ ਜਾਏ। ਸਾਰਾ ਕੁਝ ਚਲਿਆ ਜਾਏ, ਕਹਿੰਦੇ ਵੀ ਮਾਲਕ ਦੀ ਪ੍ਰੀਤ ਭਰੋਸਾ ਨਹੀਂ ਜਾਣਾ ਚਾਹੀਦਾ।
ਕਿਤੀ ਜੋਬਨ ਪ੍ਰੀਤ ਬਿਨ ਸੁੱਕ ਗਏ ਕੁਮਲਾਏ। ਪ੍ਰਤੀਤ ਤੋਂ ਬਿਨਾਂ, ਪਿਆਰ ਤੋਂ ਬਿਨਾਂ ਸੁੱਕ ਗਏ, ਕੁਮਲਾ ਗਏ। ਇਸ ਕਰਕੇ ਆਖਿਆ ਵੀ ਆਪਣੇ ਜੀ ਤੋਂ, ਜੀਵਨ ਤੋਂ ਵੀ ਪਿਆਰਾ ਹੈ, ਪ੍ਰਾਣਾਂ ਤੋਂ ਪਿਆਰਾ ਹੈ, ਮਨ ਧਨ ਤੇ ਪਿਆਰਾ। ਕਿਸੇ ਨੂੰ ਧਨ ਪਿਆਰਾ, ਕਿਸੇ ਨੂੰ ਆਪਣਾ ਪਿਆਰਾ, ਪਰ ਕਹਿੰਦੇ ਵੀ ਉਹ ਇਹਦੇ ਤੋਂ ਵੀ ਅਗਾਂਹ ਹੈ। ਹਉਮੈ ਬੰਦ ਹਰ ਦੇਵਨ ਹਾਰਾ, ਜਿਹੜਾ ਸਾਨੂੰ ਹਉਮੈ ਚੋਂ ਕੱਢ ਕੇ ਪਰਮੇਸ਼ਰ ਦੀ ਸਿਫਤ ਸਲਾਹ ਨਾਲ ਜੋੜਦਾ ਹੈ। ਚਰਨ ਕਮਲ ਸਿਉ ਲਾਗੋ ਨੇਹ। ਤੇ ਇਹ ਅਰਦਾਸ ਕੀਤੀ ਵੀ ਸਾਡਾ ਪ੍ਰੇਮ, ਸਾਡਾ ਨੇਹ ਤੇਰੇ ਚਰਨਾਂ ਨਾਲ ਲੱਗੇ। ਨਾਨਕ ਕੀ ਬੇਨੰਤੀ ਏ, ਇਹ ਨਾਨਕ ਦੀ ਬੇਨਤੀ ਹੈ ਤੇਰੇ ਅੱਗੇ ਵੀ ਸਾਡੀ ਤੇਰੇ ਨਾਲ ਸਾਂਝ ਬਣੇ। ਤੇ ਜੇ ਅਸੀਂ ਚਾਹੁੰਦੇ ਹਾਂ ਵੀ ਮਾਇਆ ਹੱਥੋਂ ਨਾ ਵਿਕੀਏ, ਫਿਰ ਮਹਾਰਾਜ ਕਹਿੰਦੇ ਵੀ ਸੰਸਾਰ ਦੀ ਸਮਝ ਆਉਂਦੀ ਹੈ ਵੀ ਇਹ ਸੰਸਾਰ ਦੀ ਸੱਚਾਈ ਕੀ ਹੈ। ਉਹਨਾਂ ਪੁਰਖਾਂ ਨੇ ਜਾਣਿਆ ਵੀ ਇੱਥੇ ਸਦੀਵੀ ਰਹਿਣਾ ਨਹੀਂ, ਜੇ ਜਾਣਾ ਮਰ ਜਾਈਐ ਘੁੰਮ ਨਾ ਆਈਐ। ਬੜੇ ਪਿਆਰੇ ਬਚਨ ਨੇ ਵੀ ਜੇ ਕਿਸੇ ਨੂੰ ਇਹ ਸਮਝ ਲੱਗ ਜਾਏ ਵੀ ਮਰ ਜਾਣਾ ਹੈ। ਹੁਣ ਅਸੀਂ ਕਹਿ ਤੇ ਦਿੰਦੇ ਹਾਂ ਬਾਹਰੀ ਤੌਰ ਤੇ ਸਾਰੇ ਵੀ ਇੱਥੇ ਸਦਾ ਨਹੀਂ ਰਹਿਣਾ, ਪਰ ਪਕੜ ਫਿਰ ਵੀ ਨਹੀਂ ਛੱਡਦੇ, ਮਾਇਆ ਦੇ ਹੱਥੋਂ ਫਿਰ ਵੀ ਵਿਕੇ ਹੋਏ ਆ। ਜੇ ਜਾਣਾ ਮਰ ਜਾਈਏ ਘੁੰਮ ਨਾ ਆਈਏ, ਝੂਠੀ ਦੁਨੀਆ ਲੱਗ। ਕਹਿੰਦੇ ਵੀ ਇਸ ਝੂਠੇ ਸੰਸਾਰ ਦੇ ਪਿੱਛੇ ਲੱਗ ਕੇ ਆਪਣੇ ਆਪ ਨੂੰ ਫਿਰ ਖੁਆਰ ਨਾ ਕਰੀਏ। ਕਿਉਂ ਆਪਣੇ ਆਪ ਨੂੰ ਵੰਝਾ ਰਹੇ ਹਾਂ? ਘੱਟੋ ਘੱਟ ਇਹਦੇ ਤੋਂ ਤੇ ਬਚ ਜਾਈਏ। ਮਾਤ ਪਿਤਾ ਭਾਈ ਸੁਤ ਬਨਤਾ, ਤਾ ਕੈ ਰਸ ਲਪਟਾਨਾ। ਹੁਣ ਇਹ ਦੋ ਚੀਜ਼ਾਂ ਨੇ। ਇੱਕ ਪਾਸੇ ਤੇ ਮਹਾਰਾਜ ਨੇ ਗ੍ਰਸਤ ਨੂੰ ਪ੍ਰਧਾਨਤਾ ਦਿੱਤੀ ਹੈ, ਹਜ਼ੂਰ ਨੇ ਇਹ ਕਿਰਪਾ ਕੀਤੀ, ਅਸੀਂ ਛੇਵੇਂ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾਇਆ। ਹਜ਼ੂਰ ਨੂੰ ਕੋਈ ਫਕੀਰ ਪੁੱਛਦਾ ਵੀ ਮਹਾਰਾਜ ਤੁਹਾਡੇ ਕੋਲ ਫੌਜ ਹੈ, ਧਨ ਦੌਲਤ ਹੈ, ਧੀਆਂ ਪੁੱਤਰ ਨੇ, ਗ੍ਰਸਤ ਧਰਮ ਦੇ ਤੁਸੀਂ ਧਾਰਨੀ ਹੋ, ਤੇ ਫਕੀਰੀ ਦਾ ਤੇ ਇਹਨਾਂ ਚੀਜ਼ਾਂ ਨਾਲ ਸੰਬੰਧ ਕੋਈ ਨਹੀਂ। ਫਕੀਰ ਤੇ ਉਹ ਵੀ ਆਪਣੇ ਆਪ ਨੂੰ ਆਖੇ ਵੀ ਮੈਂ ਇਸ ਫਿਰਕੇ ਦਾ ਤੇ ਨਾ ਮੈਂ ਵਿਆਹਿਆ ਹੋਇਆ ਤੇ ਨਾ ਮੇਰੇ ਪੱਲੇ ਕੋਈ ਦਮੜਾ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਬਚਨ ਵੇਖੋ, ਮਹਾਰਾਜ ਕਹਿੰਦੇ ਔਰਤ ਈਮਾਨ, ਪੁੱਤਰ ਨਿਸ਼ਾਨ, ਦੌਲਤ ਗੁਜ਼ਰਾਨ, ਫਕੀਰ ਨਾ ਹਿੰਦੂ ਨਾ ਮੁਸਲਮਾਨ। ਉਹ ਇਹਨਾਂ ਫਿਰਕਿਆਂ ਵਿੱਚ ਨਹੀਂ ਬੱਝਦਾ। ਤੁਸੀਂ ਗ੍ਰਸਤ ਦੀ ਗੱਲ ਕੀਤੀ ਹੈ, ਮਹਾਰਾਜ ਕਹਿੰਦੇ ਪਤੀ ਵਾਸਤੇ ਪਤਨੀ ਈਮਾਨ ਹੈ ਤੇ ਪਤਨੀ ਵਾਸਤੇ ਪਤੀ ਈਮਾਨ ਹੈ। ਧੀ ਹੋਵੇ, ਪੁੱਤ ਹੋਵੇ, ਪਰਿਵਾਰ ਦੀ ਕੋਈ ਹੋਰ ਸਾਂਝ ਹੋਵੇ, ਉਹ ਕੀ ਹੈ? ਮਹਾਰਾਜ ਕਹਿੰਦੇ ਨਿਸ਼ਾਨ ਹੈ। ਤੇ ਦੌਲਤ ਹੋਵੇ ਕੋਲ ਤੇ ਉਹ ਗੁਜ਼ਾਰਨ ਇੰਦੋਂ ਤੱਕ ਸੀਮਤ ਹੋਵੇ ਤੇ ਮਹਾਰਾਜ ਕਹਿੰਦੇ ਭਲਾ ਕਰਦੀ ਹੈ। ਤੇ ਜੇ ਬੰਦਾ ਇਕੱਤਰ ਕਰਨ ਤੇ ਲੱਗ ਜਾਏ ਵੀ ਗੁਜ਼ਾਰਾ ਵੀ ਚੰਗਾ ਹੋ ਰਿਹਾ, ਪਰ ਫਿਰ ਵੀ ਆਖੇ ਵੀ ਨਹੀਂ, ਹੋਰ ਆ ਜਾਏ, ਹੋਰ ਆ ਜਾਏ, ਤੇ ਬਾਰ-ਬਾਰ ਮਹਾਰਾਜ, ਕਿਉਂਕਿ ਸਾਡਾ ਮਨ ਇੰਨੀ ਛੇਤੀ ਮੰਨਣ ਵਾਲਾ ਨਹੀਂ, ਤੇ ਬਾਣੀ ਕੇ ਰੋਜ਼ ਅਸੀਂ ਬਚਨੇ ਬਾਰ-ਬਾਰ ਪੜ੍ਹਾਂਗੇ ਵੀ ਇਹਨਾਂ ਕਰਮਾਂ ਤੋਂ ਛੁੱਟ ਜਾਈਏ। ਫਿਰ ਇੱਕ ਦੂਜਾ ਪਾਸਾ ਉਹ ਹੈ ਵੀ ਸਾਰਾ ਕੁਝ ਆਪਣੇ ਪਰਿਵਾਰ ਤੱਕ ਸੀਮਤ ਰੱਖਣਾ, ਇਸ ਰਸ ਵਿੱਚ ਲਪਟੇ ਰਹਿਣਾ। ਮਹਾਰਾਜ ਨੇ ਕਿਰਪਾ ਕੀਤੀ ਵੀ ਵੇਖ ਇਹ ਸੰਸਾਰ ਬਾਗ ਵਰਗਾ ਹੈ, ਤੇ ਜਦੋਂ ਤੁਸੀਂ ਬਾਗ 'ਚ ਜਾਓਗੇ ਉੱਥੇ ਤਰ੍ਹਾਂ ਤਰ੍ਹਾਂ ਦੇ ਫੁੱਲ ਨੇ, ਤਰ੍ਹਾਂ ਤਰ੍ਹਾਂ ਦੇ ਪੌਦੇ ਨੇ, ਕੋਈ ਫੁੱਲ ਉਹਦੇ 'ਚੋਂ ਟੁੱਟਦਾ, ਕੋਈ ਟਾਹਣੀ ਸੁੱਕਦੀ ਹੈ, ਕੱਟੀ ਜਾਂਦੀ, ਕੋਈ ਨਵੀਂ ਆ ਜਾਂਦੀ ਹੈ।
ਹਜ਼ੂਰ ਕਹਿੰਦੇ ਵੀ ਇਸੇ ਤਰ੍ਹਾਂ ਇਹ ਸਮਝ ਵੀ ਇਸ ਸੰਸਾਰ ਤੇ ਆਉਣਾ ਮਹਿਮਾਨ ਦੀ ਤਰ੍ਹਾਂ ਹੈ। ਜੈਸੇ ਰੈਣ ਪ੍ਰਾਹੁਣੇ ਉੱਠ ਚਲਸੈ ਪ੍ਰਭਾਤ, ਰਾਤ ਪ੍ਰਾਹੁਣੇ ਆਏ, ਸਵੇਰ ਹੋਈ, ਉੱਠ ਕੇ ਚਲੇ ਗਏ। ਕਿਆ ਤੂੰ ਰਤਾ ਗ੍ਰਿਸਤ ਸਿਉ, ਤੂੰ ਇਸ ਗ੍ਰਿਸਤ ਵਿੱਚ ਕਿਉਂ ਰਤਾ ਹੋਇਆ ਹੈ? ਸਭ ਫੁੱਲਾਂ ਕੀ ਬਾਗਾਤ, ਇਹ ਫੁੱਲਾਂ ਦੀ ਬਗਾਤ ਹੈ, ਬਾਗ ਹੈ, ਖੇਤੀ ਹੈ। ਇਹਦੇ 'ਚ ਜੇ ਨਵਾਂ ਫੁੱਲ ਖਿੜਦਾ ਤੇ ਬੜਾ ਚਾਅ ਚੜ੍ਹਦਾ ਮਾਲੀ ਨੂੰ, ਪਰ ਕੋਈ ਪੁਰਾਣਾ ਸੁੱਕ ਜਾਏ, ਟੁੱਟ ਜਾਏ, ਉਹ ਉਹਨੂੰ ਬਾਗ ਚੋਂ ਬਾਹਰ ਕੱਢ ਦਿੰਦਾ। ਇਸੇ ਤਰ੍ਹਾਂ ਪਰਮੇਸ਼ਰ ਮਾਲਕ ਦੀ ਖੇਡ ਹੈ। ਇੱਥੇ ਨਵੇਂ ਫੁੱਲ ਖਿੜਦੇ ਨੇ, ਪੁਰਾਣੇ ਆਪਣੇ ਸਮੇਂ ਨਾਲ ਮੁਰਝਾ ਜਾਂਦੇ ਨੇ, ਟੁੱਟ ਜਾਂਦੇ ਨੇ, ਪਰ ਕਹਿੰਦੇ ਵੀ ਬਾਗ ਇਸੇ ਤਰ੍ਹਾਂ ਖਿੜਿਆ ਰਹਿੰਦਾ। ਸਾਡੇ ਆਉਣ ਤੋਂ ਪਹਿਲਾਂ ਵੀ ਸੰਸਾਰ ਚੱਲਦਾ ਸੀ, ਸਾਡੇ ਨਾ ਆਉਣ ਤੋਂ ਬਾਅਦ ਵੀ ਚੱਲੇਗਾ। ਇਹ ਮਾਲੀ ਦਾ ਬਾਗ ਤੇ ਇਸੇ ਤਰ੍ਹਾਂ ਹੀ ਰਹੇਗਾ ਨਾ। ਇਸ ਕਰਕੇ ਆਖਿਆ ਵੀ ਇਹਦੀਆਂ ਜ਼ਿੰਮੇਵਾਰੀਆਂ ਵਿੱਚ ਰਹਿਣਾ, ਪਰ ਇਸ ਵਾਸਤੇ ਕਿਸੇ ਦੂਜੇ ਨਾਲ ਬੇਈਮਾਨੀ ਫਰੇਬ ਕਰਨਾ, ਇਹਦੇ 'ਚ ਰੱਤੇ ਜਾਣਾ, ਇਥੋਂ ਤੱਕ ਸੀਮਤ ਰਹਿਣਾ, ਸਵਾਰਥੀ ਹੋ ਜਾਣਾ, ਮਹਾਰਾਜ ਕਹਿੰਦੇ ਵੀ ਇਹ ਮਾੜਾ ਹੈ। ਤੇ ਸਤਿਗੁਰਾਂ ਨੇ ਇਹ ਕਿਰਪਾ ਕੀਤੀ, ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪਿਆਨ ਲੁਟਾਵੈ। ਬੜੇ ਯਤਨ ਕੀਤੇ ਵੀ ਧੀਆਂ ਪੁੱਤ ਖੁਸ਼ ਰਹਿਣ, ਪਤਨੀ ਖੁਸ਼ ਰਹੇ, ਪਰਿਵਾਰ 'ਚ ਖੁਸ਼ ਰਵੇ, ਪਰ ਕਹਿੰਦੇ ਵੀ ਇਹਨਾਂ ਚੀਜ਼ਾਂ ਨਾਲ ਕੀ ਸਦੀਵੀ ਖੁਸ਼ੀ ਮਿਲਦੀ ਹੈ? ਇੱਕ ਵਾਰ ਤੇ ਕੋਈ ਚੀਜ਼ ਲਿਆਂਦੀ ਤੇ ਬੜੇ ਖੁਸ਼ ਹੋਏ, ਦੋ ਚਾਰ ਦਿਨ ਨਿਕਲਦੇ ਆ, ਉਹ ਫਿੱਕੀ ਲੱਗਣ ਲੱਗ ਪੈਂਦੀ ਆ। ਬਹੁ ਪਰਪੰਚ ਕਰ ਪਰ ਤਨ ਲਿਆਵੇ, ਸੁਤ ਦਾਰਾ ਪੈ ਆਨ ਲੁਟਾਵੇ, ਮਨ ਮੇਰੇ ਭੂਲੇ ਕਪਟ ਨਾ ਕੀਜੈ। ਮਹਾਰਾਜ ਨੇ ਇਹ ਜ਼ਿੰਮੇਵਾਰੀਆਂ ਨਿਭਾਉਣ ਵਾਸਤੇ ਕਿਹਾ। ਗੁਰੂ ਨਾਨਕ ਸਾਹਿਬ ਸਿੱਧਾਂ ਕੋਲ ਗਏ, ਉਹ ਪਹਾੜਾਂ ਦੀਆਂ ਕੰਦਰਾਂ 'ਚ ਬੈਠੇ। ਉਹਨਾਂ ਨੇ ਆਖਿਆ ਤੁਸੀਂ ਮਾਤ ਲੋਕ ਤੋਂ ਆਏ ਹੋ। ਉਹ ਦੁਨੀਆ ਨੂੰ ਮਾਤ ਲੋਕ ਦੱਸਦੇ ਸੀ, ਉੱਥੇ ਬੈਠੇ।
ਉੱਥੋਂ ਦਾ ਵਰਤਾਰਾ ਕੀ ਹੈ, ਤੁਸੀਂ ਕਿਉਂ ਆਏ ਉੱਥੋਂ? ਮਹਾਰਾਜ ਸਿੱਧਾਂ ਨੂੰ ਪੁੱਛਦੇ। ਉੱਥੇ ਰਹਿ ਕੇ ਪਰਮੇਸ਼ਰ ਨੂੰ ਜਪਿਆ ਨਹੀਂ ਜਾ ਸਕਦਾ, ਪਾਇਆ ਨਹੀਂ ਜਾ ਸਕਦਾ, ਤਾਂ ਕਰਕੇ ਅਸੀਂ ਉਹ ਛੱਡ ਕੇ ਇੱਥੇ ਇਕਾਂਤ ਵਿੱਚ ਆ ਗਏ ਹਾਂ। ਇੱਥੇ ਪ੍ਰਾਪਤੀ ਹੋ ਗਈ, ਇੱਥੇ ਮੇਲ ਹੋ ਗਿਆ। ਮਹਾਰਾਜ ਕਹਿੰਦੇ ਵੀ ਜਗ੍ਹਾ ਬਦਲਣ ਨਾਲ, ਥਾਂ ਬਦਲਣ ਨਾਲ ਕੋਈ ਫਰਕ ਪੈਂਦਾ? ਫਿਰ ਸਤਿਗੁਰਾਂ ਨੇ ਉਹਨਾਂ ਨੂੰ ਮੁਖਾਤਬ ਹੋ ਕੇ ਆਖਿਆ ਵੀ ਤੁਸੀਂ ਸਿਆਣੇ ਸੀ, ਤੁਸੀਂ ਆਪਣੇ ਆਪ ਨੂੰ ਸੂਝਵਾਨ ਸਮਝਦੇ ਹੋ, ਤੇ ਜੇ ਤੁਸੀਂ ਇਸ ਸੰਸਾਰ ਸਮਾਜ ਵਿੱਚ ਰਹਿ ਕੇ ਭਲਾ ਕਰਨਾ ਹੋਵੇ ਤੇ ਫਿਰ ਸਿੱਧ ਛਪ ਬੈਠੇ ਪਰਬਤੀ ਕੌਣ ਜਗਤ ਕੋ ਪਾਰ ਉਤਾਰਾ। ਭਾਈ ਗੁਰਦਾਸ ਜੀ ਨੇ ਲਿਖਿਆ ਵੀ ਤੁਸੀਂ ਤੇ ਪਰਬਤਾਂ ਦੀਆਂ, ਪਹਾੜਾਂ ਦੀਆਂ ਕੰਦਰਾਂ 'ਚ ਲੁੱਕ ਕੇ ਬਹਿ ਗਏ ਤੇ ਜਗਤ ਨੂੰ, ਸੰਸਾਰ ਨੂੰ ਤਾਰੇਗਾ ਕੌਣ, ਪਾਰ ਉਤਾਰਾ ਕੌਣ ਕਰੇਗਾ? ਇਹ ਜ਼ਿੰਮੇਵਾਰੀ ਤੁਹਾਡੀ ਵੀ ਤੇ ਬਣਦੀ ਸੀ, ਤੁਸੀਂ ਵੀ ਤੇ ਉੱਥੋਂ ਦੇ ਵਸਨੀਕ ਹੋ, ਰਹਿਣ ਵਾਲੇ ਹੋ। ਇਸ ਕਰਕੇ ਮਹਾਰਾਜ ਕਹਿੰਦੇ ਵੀ ਗ੍ਰਸਤ ਸਾਨੂੰ ਬੰਨ੍ਹ ਕੇ ਰੱਖਦੀ ਹੈ, ਇਮਾਨ ਹੈ, ਇਹ ਜ਼ਿੰਮੇਵਾਰੀਆਂ ਸਾਨੂੰ ਚਿੰਤਾ ਤੋਂ ਮੁਕਤ ਕਰਦੀਆਂ। ਪਰ ਜੇ ਸਵਾਰਥੀ ਹੋ ਗਏ, ਮਾਤ ਪਿਤਾ ਭਾਈ ਸੁਤ ਬਨਤਾ, ਤਾ ਕੈ ਰਸ ਲਪਟਾਨਾ, ਇਸ ਰਸ ਵਿੱਚ ਲਪਟ ਗਏ, ਇਥੋਂ ਤੱਕ ਸੀਮਤ ਹੋ ਗਏ। ਜੋਬਨ ਧਨ ਪ੍ਰਭਤਾ ਕੈ ਮਦ ਮੈਂ, ਆਖਿਆ ਵੀ ਜਵਾਨੀ ਹੈ, ਜੋਬਨ ਹੈ, ਸਦਾ ਰਹਿਣੀ ਹੈ, ਧਨ ਹੈ, ਦੌਲਤ ਹੈ, ਇਹ ਸਦਾ ਮੇਰੇ ਕੋਲ ਰਹਿਣੀ ਹੈ। ਪ੍ਰਭਤਾ ਅੱਜ ਜੈ ਜੈਕਾਰ ਹੋ ਰਹੀ ਹੈ, ਬੰਦਾ ਸੋਚਦਾ ਵੀ ਸ਼ਾਇਦ ਇਸੇ ਤਰ੍ਹਾਂ ਹੀ ਇਹ ਮੇਲੇ ਲੱਗੇ ਰਹਿਣੇ ਨੇ। ਪਾਤਸ਼ਾਹ ਜੀ ਕਹਿੰਦੇ ਵੀ ਇਹ ਸਦੀਵੀ ਨਹੀਂ, ਅੱਜ ਤੇਰੇ ਕੋਲ ਹੈ, ਕੱਲ੍ਹ ਕਿਸੇ ਹੋਰ ਕੋਲ ਹੋਣਗੇ। ਖਸਮ ਮਰੈ ਤੋ ਨਾਰ ਨ ਰੋਵੈ, ਉਸ ਰਖਵਾਰੋ ਔਰੋ ਹੋਵੈ। ਮਹਾਰਾਜ ਨੇ ਮਾਇਆ ਨੂੰ ਬਾਣੀ ਵਿੱਚ ਆਖਿਆ ਵੀ ਜਿਹਦੇ ਕੋਲ ਹੈ, ਜਿਹੜਾ ਉਹਦਾ ਖਸਮ ਹੈ, ਜਿਹੜਾ ਉਹਦਾ ਮਾਲਕ ਹੈ, ਉਹ ਮਰ ਜਾਏ ਤੇ ਮਾਇਆ ਨੂੰ ਕੀ ਫਰਕ ਪੈਂਦਾ, ਉਹ ਥੋੜ੍ਹੀ ਰੋਂਦੀ ਹੈ, ਉਹਦਾ ਤੇ ਰਖਵਾਰਾ ਕੋਈ ਹੋਰ ਹੋ ਜਾਂਦਾ। ਇਸ ਕਰਕੇ ਆਏ ਵੀ ਮੌਤ ਹੋਈ ਹੈ, ਪਰ ਧਿਆਨ ਇਹ ਹੈ ਵੀ ਮਾਤਾ ਦੇ ਕੰਨਾਂ 'ਚ ਵਾਲੀਆਂ ਨੇ, ਕੋਈ ਟੂਮ ਛੱਲਾ ਹੱਥਾਂ 'ਚ, ਤੇ ਇਹਦਾ ਭਾਵ ਵੀ ਖਿੱਚ ਕਿੱਥੋਂ ਤੱਕ ਹੈ, ਮਾਇਆ ਤੱਕ। ਹੁਣ ਕੀ ਲਾਭ ਹੋਇਆ, ਕੀ ਇੰਨਾ ਕੁਛ ਕਰਨ ਦਾ ਵੀ ਬਾਣੀ ਵੀ ਪੜ੍ਹੀ, ਸਮਝਿਆ ਵੀ, ਤੇ ਇਹ ਵੀ ਜਾਣਿਆ ਵੀ ਫਰੀਦਾ ਕਿੱਥੇ ਤੇਰੇ ਮਾਪਿਆਂ ਜਿੰਨੀ ਤੂੰ ਜਣਿਓ ਏ, ਜਿਨ੍ਹਾਂ ਨੇ ਤੈਨੂੰ ਜਣਿਆ ਜਨਮ ਦਿੱਤਾ ਕਿੱਥੇ ਨੇ? ਤੈ ਪਾਸੋਂ ਓਏ ਲੱਦ ਗਏ ਤੂੰ ਅਜੇ ਨਾ ਪਤੀਣਿਓ। ਕਹਿੰਦੇ ਵੀ ਤੂੰ ਅਜੇ ਵੀ ਨਹੀਂ ਪਤੀਜਿਆ, ਤੇਰੇ ਹੱਥਾਂ 'ਚ ਸਾਰਾ ਕੁਛ ਹੋਇਆ, ਉਹ ਨਹੀਂ ਰਹੇ ਤੇ ਤੂੰ ਕਿਹੜਾ ਰਹਿਣਾ। ਨਿੱਕੀਆਂ ਨਿੱਕੀਆਂ ਗੱਲਾਂ ਪਿੱਛੇ ਝਗੜਦਾ ਹੈ ਵੀ ਆਹ ਨਹੀਂ ਮਿਲਿਆ ਮੈਨੂੰ, ਆਹ ਨਹੀਂ ਦਿੱਤਾ, ਕਿਉਂਕਿ ਸਕੂਨ ਹੈ ਨਹੀਂ, ਸਹਿਜ ਹੈ ਨਹੀਂ, ਸਬਰ ਹੈ ਨਹੀਂ। ਤੇ ਜਿਸ ਬੰਦੇ 'ਚ ਆਪ ਵਿੱਚ ਨਹੀਂ, ਉਹ ਦੂਜੇ ਦਾ ਵੀ ਭੰਗ ਕਰਨ ਦਾ ਯਤਨ ਕਰਦਾ ਵੀ ਮੈਂ ਤੇ ਪਰੇਸ਼ਾਨ ਆ, ਇਹ ਕਿਉਂ ਸੁਖੀ ਹੈ। ਜੋ ਬਨ ਧਨ ਪ੍ਰਭਤਾ ਕੈ ਮਦ ਮੈਂ ਅਹਨਿਸ ਰਹੈ ਦੀਵਾਨਾ। ਇਹ ਦਿਨ ਨਿਸ ਰਾਤ, ਦਿਨ ਰਾਤ ਰਹਿ ਦੀਵਾਨਾ। ਕਹਿੰਦੇ ਵੀ ਦਿਨ ਰਾਤ ਇਹਦੇ ਵਿੱਚ ਰਤਿਆ ਰਹਿੰਦਾ। ਦੀਨ ਦਿਆਲ ਸਦਾ ਦੁੱਖ ਭੰਜਨ। ਉਹ ਜਿਹੜਾ ਮਾਲਕ ਹੈ, ਜਿਹੜਾ ਦੀਨਾਂ ਤੇ ਦਇਆ ਕਰਨ ਵਾਲਾ, ਦਇਆ ਦਾ ਸੋਮਾ ਹੈ। ਤਾਂ ਸਿਉ ਮਨ ਨਾ ਲਗਾਨਾ, ਉਹਦੇ ਨਾਲ ਤੇ ਕਦੇ ਮਨ ਨਹੀਂ ਲਾਇਆ। ਜਨ ਨਾਨਕ ਕੋਟਨ ਮੈਂ ਕਿਨਹੂ, ਗੁਰਮੁਖ ਹੋਏ ਪਛਾਨਾ। ਕਹਿੰਦੇ ਵੀ ਕਰੋੜਾਂ ਵਿੱਚ ਕੋਈ ਇੱਕ ਵਿਰਲਾ ਜਿਹੜਾ ਗੁਰੂ ਕੇ ਸਨਮੁਖ ਹੋਵੇ। ਤੇ।